ਦੋ ਵਿਅਕਤੀ ਟਰੇਨ ਦੀ ਚਪੇਟ ਵਿੱਚ ਆਏ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੋ ਵਿਅਕਤੀ ਨੇ ਜੋ ਉਹ ਟਰੇਨ ਦੀ ਚਪੇਟ ਵਿੱਚ ਆਏ ਨੇ। ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਆ, ਹਾਲਾਂਕਿ ਇੱਕ ਵਿਅਕਤੀ ਜੋ ਗੰਭੀਰ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ 5 ਵਜੇ ਵਾਲੀ ਇਹ ਗੱਡੀ ਜੋ ਫਾਜ਼ਿਲਕਾ ਤੋਂ Muktsar ਆ ਰਹੀ ਸੀ, ਤਾਂ ਅਚਾਨਕ ਦੋ ਵਿਅਕਤੀ ਇਸ ਟਰੇਨ ਦੀ ਚਪੇਟ ਵਿੱਚ ਆ ਗਏ ਨੇ। ਤਾਂ ਇੱਕ ਵਿਅਕਤੀ ਦੀ ਜਾਣਕਾਰੀ ਦੇ ਅਨੁਸਾਰ ਮੌਤ ਹੋ ਚੁੱਕੀ ਆ ਤੇ ਇੱਕ ਵਿਅਕਤੀ ਆ ਜੋ ਉਹ ਗੰਭੀਰ ਜ਼ਖਮੀ ਹੋ ਚੁੱਕਿਆ, ਜਿਸ ਨੂੰ ਲੋਕਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲੋਕ ਇੱਕ ਵਿਅਕਤੀ ਨੂੰ ਇਸ ਟਰੇਨ ਤੋਂ ਲਿਜਾ ਰਹੇ ਨੇ ਚੱਕ ਕੇ ਇਲਾਜ ਦੇ ਲਈ। ਤਾਂ ਦੋ ਵਿਅਕਤੀ ਨੇ ਜੋ ਉਹ ਟਰੇਨ ਦੀ ਚਪੇਟ ਵਿੱਚ ਆਏ ਨੇ। ਤਸਵੀਰਾਂ ਤੁਹਾਡੇ ਨਾਲ ਸ਼੍ਰੀ Muktsar ਸਾਹਿਬ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਦੋ ਵਿਅਕਤੀ ਨੇ ਜੋ ਟਰੇਨ ਦੀ ਚਪੇਟ ਵਿੱਚ ਆਏ ਨੇ। ਇੱਕ ਵਿਅਕਤੀ ਦੀ ਮੌਤ ਦੱਸਿਆ ਜਾ ਰਿਹਾ ਤੇ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ। ਤਾਂ ਦੋਨਾਂ ਹੀ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦਾਣਾ ਮੰਡੀ ਦੇ ਵਿੱਚ ਇਹ ਵਿਅਕਤੀ ਕੰਮ ਕਰਦੇ ਸਨ, ਤਾਂ ਅਚਾਨਕ ਟਰੇਨ ਦੀ ਚਪੇਟ ਵਿੱਚ ਆ ਗਏ, ਜਿਸ ਦੇ ਨਾਲ ਇੱਕ ਵਿਅਕਤੀ ਦੀ ਜੋ ਜਾਣਕਾਰੀ ਅਨੁਸਾਰ ਮੌਤ ਹੋਈ ਹੈ ਤੇ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ ਹੈ। ਤਸਵੀਰਾਂ ਤੁਹਾਡੇ ਨਾਲ ਸ਼੍ਰੀ Muktsar ਸਾਹਿਬ ਤੋਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਨੂੰ ਜੋ ਉੱਥੋਂ ਦੇ ਸਥਾਨਿਕ ਲੋਕ ਨੇ ਉਹ ਚੱਕ ਕੇ ਇਲਾਜ ਦੇ ਲਈ ਲਿਜਾਂਦੇ ਨੇ, ਪਰ ਇੱਕ ਵਿਅਕਤੀ ਮੌਕੇ ਤੇ ਦਮ ਤੋੜ ਦਿੰਦਾ ਹੈ ਤੇ ਇੱਕ ਵਿਅਕਤੀ ਹੈ ਜੋ ਗੰਭੀਰ ਜ਼ਖਮੀ ਹੋ ਜਾਂਦਾ ਹੈ। ਇਹ ਜੋ ਫਾਜ਼ਿਲਕਾ ਤੋਂ Muktsar ਵੱਲ ਨੂੰ ਟਰੇਨ ਜਾ ਰਹੀ ਸੀ, ਜਿਸ ਦੀ ਚਪੇਟ ਦੇ ਵਿੱਚ ਦੋ ਵਿਅਕਤੀ ਆਏ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ Muktsar ਸਾਹਿਬ ਤੋਂ, ਜਿੱਥੇ ਕਿ ਫਾਜ਼ਿਲਕਾ ਤੋਂ Muktsar ਆ ਰਹੀ ਟਰੇਨ ਦੀ ਚਪੇਟ ਦੇ ਵਿੱਚ ਦੋ ਵਿਅਕਤੀ ਆ ਗਏ ਨੇ। ਤਾਂ ਇੱਕ ਵਿਅਕਤੀ ਦੇ ਵੱਲੋਂ ਦਮ ਤੋੜ ਦਿੱਤਾ ਗਿਆ ਤਾਂ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਸਥਾਨਕ ਲੋਕਾਂ ਨੇ ਹਸਪਤਾਲ ਦੇ ਲਈ ਇਲਾਜ ਦੇ ਲਈ ਲੈ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਸ਼੍ਰੀ Muktsar ਸਾਹਿਬ ਦਾ, ਜਿੱਥੇ ਕਿ 5 ਵਜੇ ਵਾਲੀ ਗੱਡੀ ਜੋ ਫਾਜ਼ਿਲਕਾ ਤੋਂ Muktsar ਆਉਂਦੀ ਹੈ, ਤਾਂ ਬਿਲਕੁਲ ਐਨ ਸਟੇਸ਼ਨ ਦੇ ਨਜ਼ਦੀਕ ਆਣ ਕੇ ਇਹ ਦੋ ਜੋ ਵਿਅਕਤੀ ਨੇ ਉਹ ਟਰੇਨ ਦੀ ਚਪੇਟ ਵਿੱਚ ਆ ਗਏ ਨੇ। ਤਾਂ ਇੱਕ ਵਿਅਕਤੀ ਦੀ ਜਾਣਕਾਰੀ ਅਨੁਸਾਰ ਮੌਤ ਹੋਈ ਹੈ, ਤਾਂ ਇੱਕ ਵਿਅਕਤੀ ਜ਼ਖਮੀ ਹੋਇਆ। ਤਾਂ ਇਸ ਸੰਬੰਧੀ ਰੇਲਵੇ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਅੱਜ ਇੱਕ ਟ੍ਰੇਨ ਵਿੱਚ ਬੰਦੇ ਆਏ ਆ, ਕਿੰਨੇ ਬੰਦੇ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਤਕਰੀਬਨ ਸ਼ਾਮ ਨੂੰ 6:30 ਵਜੇ SSS Muktsar Sahib railway station ਵੱਲੋਂ ਸਾਨੂੰ ਇੱਕ ਮੀਮੋ ਜਾਰੀ ਹੋਈ ਹੈ, ਜਿਸ ਵਿੱਚ ਉਹਨਾਂ ਨੂੰ ਸੂਚਨਾ ਮਿਲੀ ਸੀ ਵੀ 5 ਵਜੇ ਗੱਡੀ ਜਿਹੜੀ ਆਉਂਦੀ ਹੈ ਉਹਦੀ ਫੇਟ 'ਚ ਕੋਈ ਆਦਮੀ ਵੱਜ ਕੇ ਜ਼ਖਮੀ ਹੋਇਆ। ਮੌਕਾ 'ਤੇ ਅਸੀਂ ਪੁੱਜੇ ਹਾਂ ਉੱਥੇ, ਮੌਕਾ 'ਤੇ ਵੇਖਿਆ ਵੀ ਟ੍ਰੇਨ ਚੱਲ ਪਈ ਸੀ ਅਤੇ ਪਬਲਿਕ ਦੇ ਦੱਸਣ ਮੁਤਾਬਕ ਵੀ ਜਿਹੜਾ ਕੋਈ ਜ਼ਖਮੀ ਹੋਇਆ ਕੋਈ ਬੰਦਾ, ਕੋਈ ਉਹਦੇ ਵਾਰਸ ਮੌਕੇ 'ਤੇ ਆ ਗਏ ਸੀ, ਉਹਨੂੰ ਚੱਕ ਕੇ ਵੀ ਹਸਪਤਾਲ ਲੈ ਗਏ ਆ। ਅਤੇ ਮੌਕੇ ਲੈਣਾ 'ਤੇ ਖੂਨ ਡੁੱਲਿਆ ਸੀ, ਸਾਨੂੰ ਵੀ ਸ਼ੱਕ ਪਿਆ ਕੋਈ ਬੰਦਾ ਫੇਟ 'ਚ ਆਇਆ, ਪਰੰਤੂ ਹਜੇ ਤੱਕ ਸਾਨੂੰ ਕੋਈ ਸੂਚਨਾ ਹਸਪਤਾਲ ਵੱਲੋਂ ਕੋਈ ਨਹੀਂ ਆਈ। ਜਦੋਂ ਵੀ ਕੋਈ ਇਹੋ ਜਿਹੀ ਸੂਚਨਾ ਆਊਗੀ, ਉਹਦੇ ਮੁਤਾਬਕ ਜੋ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਕਿੰਨੇ ਆਦਮੀ ਦੱਸੇ ਜਾ ਰਹੇ?
ਹਾਲਤ ਸਾਨੂੰ ਤਾਂ ਗਾਰਡ ਡਰਾਈਵਰ ਦੀ ਮੀਮੋ ਮੁਤਾਬਕ ਉਹਨਾਂ ਨੇ ਇੱਕ ਆਦਮੀ ਬਾਰੇ ਦੱਸਿਆ।